ਆਪਾਂ ਨੂੰ ਇੱਕ ਮੰਜ਼ਿਲ ਰੱਖਣੀ ਪਊਗੀ। ਮੈਨੂੰ ਪਤਾ ਬ੍ਰੇਨ ਡਰੇਨ ਹੋ ਰਿਹਾ, ਬਹੁਤ ਵਧੀਆ ਵਧੀਆ ਦਿਮਾਗ ਬਾਹਰ ਜਾ ਰਹੇ ਨੇ ਦੁਨੀਆ ਦੇ। ਅਮਰੀਕਾ ਦੇ ਜੇ ਤੁਸੀਂ ਮਾਈਕਰੋਸਾਫਟ ਦੀ ਗੱਲ ਕਰੋ, ਪੰਤਾਲੀ ਪਰਸੈਂਟ ਤੋਂ ਜ਼ਿਆਦਾ ਇੰਜੀਨੀਅਰ ਇੰਡੀਅਨ ਨੇ। ਬੋਇੰਗ ਹੈ ਕੰਪਨੀ ਸਿਆਟਲ, ਹਾਂਜੀ, ਤੋ ਬੋਇੰਗ ਕੰਪਨੀ 'ਚ ਮੈਕਸਿਮਮ ਇੰਜੀਨੀਅਰ ਆਪਣੇ ਨੇ। ਓਬਾਮਾ ਦੇ ਡਾਕਟਰਾਂ ਦੀ ਟੀਮ 'ਚ ਅੱਸੀ ਪਰਸੈਂਟ ਡਾਕਟਰ ਸਾਡੇ ਨੇ ਇੰਡੀਅਨ। ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਨੇ, ਪੰਜਾਬ 'ਚ ਫੇਲ ਨੇ ਜੀ। ਇੱਥੋਂ ਵੀਹ ਵੀਹ ਰੁਪਏ ਵੀ ਲੈ ਕੇ ਗਏ ਸੀਗੇ। ਸਾਡੇ ਦੇਸ਼ ਦੀ ਕਰੰਸੀ ਐਸੀ ਹੈ ਜੋ ਦਿੱਲੀ ਦੇ ਏਅਰਪੋਰਟ ਤੋਂ ਜਹਾਜ਼ ਟਾਇਰ ਤਾਂ ਚੱਕ ਲੈਂਦੇ, ਕਾਗਜ਼ ਬਣ ਜਾਂਦੇ ਨੇ ਜਿੰਨੇ ਨੇ ਤੁਹਾਡੇ ਕੋਲੇ। ਕੋਈ ਮੁਲਕ ਨਹੀਂ ਬਦਲਦਾ। ਉਹਨਾਂ ਨੂੰ ਕਹਿੰਦੇ ਇੰਡੀਅਨ ਨਹੀਂ, ਕੋਈ ਯੂਐਸ ਯੂਐਸ ਦੇ ਦੇ, ਨਹੀਂ ਤਾਂ ਬਦਲਦੇ ਨਹੀਂ ਅਸੀਂ। ਉਹ ਉੱਥੇ ਜਾ ਕੇ ਫੇਰ ਕਾਮਯਾਬ ਹੋ ਗਏ। ਗੋਰਿਆਂ ਤੋਂ ਮਹਿੰਗੇ ਘਰ, ਗੋਰਿਆਂ ਤੋਂ ਮਹਿੰਗੀਆਂ ਕਾਰਾਂ ਲੈ ਲਈਆਂ। ਕਿਉਂ ਕਾਮਯਾਬ ਹੋ ਗਏ? ਉੱਥੋਂ ਦਾ ਸਿਸਟਮ ਸਕਸੈਸਫੁਲ ਨੂੰ ਹੋਰ ਸਕਸੈਸਫੁਲ ਬਣਾਉਂਦਾ ਹੈ। ਸਾਡਾ ਸਿਸਟਮ ਸਕਸੈਸਫੁਲ ਤੋਂ ਹਿੱਸਾ ਮੰਗਦਾ ਹੈ, ਆ ਜਾ ਥੱਲੇ ਆ ਜਾ, ਸਾਥੋਂ ਬਿਨਾਂ ਕਾਮਯਾਬ ਕਿਵੇਂ ਹੋ ਜਾਏਗਾ, ਸਾਨੂੰ ਹਿੱਸਾ ਦੇ। ਆਹ ਫਰਕ ਹੈ। ਆ ਬ੍ਰੇਨ ਡਰੇਨ ਦੀ ਸੰਜੇ ਜੀ ਗੱਲ ਕਰਦੇ ਆ। ਮੇਰੇ ਕੋਲ ਰਿਕਾਰਡਿੰਗ ਪਈ ਹੈ, ਵੈਨਕੂਵਰ ਦੇ ਇੱਕ ਰੇਡੀਓ ਹੈ, ਹਰਜਿੰਦਰ ਥਿੰਦ ਉੱਥੇ ਐਂਕਰ ਹੈ। ਤੋਤਾ ਸਿੰਘ ਜੀ ਉੱਥੇ ਗਏ, ਸਾਡੇ ਮਾਨਯੋਗ ਐਜੂਕੇਸ਼ਨ ਮਿਨਿਸਟਰ। ਉਹਨਾਂ ਤੋਂ ਪੁੱਛਿਆ ਗਿਆ ਕਿ ਤੋਤਾ ਸਿੰਘ ਜੀ, ਬ੍ਰੇਨ ਡਰੇਨ ਦੀ ਬਹੁਤ ਵੱਡੀ ਸਮੱਸਿਆ ਹੈ, ਬ੍ਰੇਨ ਡਰੇਨ ਹੋ ਰਿਹਾ ਹੈ, ਇਹ ਅੱਜ ਮੇਜਰ ਸਮੱਸਿਆ ਬਣ ਚੁੱਕੀ ਹੈ ਪੰਜਾਬ ਲਈ ਤਾਂ ਖਾਸ ਤੌਰ ਤੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹ ਕਹਿੰਦਾ, ਕਾਕਾ ਜੀ, ਤਿਆਰੀ ਕਰਕੇ ਆਇਆ ਕਰੋ, ਸ਼ਾਇਦ ਤੁਹਾਨੂੰ ਪਤਾ ਨਹੀਂ, ਮੈਂ ਡਰੇਨ ਮਹਿਕਮੇ ਦਾ ਮੰਤਰੀ ਹੈ ਹੀ ਨਹੀਂ। ਕੀ ਕਰੋਗੇ ਜੀ? ਜਿਹੜਾ ਬੰਦਾ ਤਿੰਨ ਸੌ ਇਕੱਤੀ ਲਿਖ ਕੇ ਪਹਿਲੇ ਤੀਏ ਦੇ ਉੱਤੇ ਹੋੜਾ ਪਾ ਕੇ ਆਪਦੇ ਸਾਈਨ ਕਰਦਾ, ਉਹ ਤੋਂ ਕੀ ਐਜੂਕੇਸ਼ਨ ਮਿਨਿਸਟਰੀ ਦੀ ਉਮੀਦ ਕਰੋਗੇ? ਉਹ ਐਜੂਕੇਸ਼ਨ ਮਿਨਿਸਟਰ ਹੈ ਸਰ ਸਾਡਾ। ਹਾਂ, ਤਿੰਨ ਸੌ ਇਕੱਤੀ ਲਿਖ ਕੇ ਪਹਿਲੇ ਤੀਏ ਦੇ ਉੱਤੇ ਚੌਕਾ ਪਾ ਦਿਓ ਤੋਤਾ, ਫਿਰ ਤੁਸੀਂ ਕੀ ਉਮੀਦ ਕਰਦੇ ਹੋ ਆਪਾਂ ਕੋਈ ਕੁਆਲਿਟੀ ਐਜੂਕੇਸ਼ਨ ਲੈ ਲਾਂਗੇ? ਜਦੋਂ ਖੂਹ ਦਾ ਪਾਣੀ ਗੰਧਲਾ ਹੋਵੇ, ਪਿੰਡਾਂ 'ਚ ਵੀ ਉਹੋ ਜਿਹਾ ਆਉਂਦਾ ਹੈ। ਜੇ ਐਜੂਕੇਸ਼ਨ ਦੇ ਦਈਏ ਨਾ, ਤਾਂ ਸਾਰੇ ਮਸਲੇ ਹੱਲ ਹੋ ਜਾਣਗੇ। ਪੜ੍ਹਾਈ ਲਿਖਾਈ ਨਾਲ ਹੀ ਪਾਪੂਲੇਸ਼ਨ ਜੁੜੀ ਹੈ, ਪੜ੍ਹਾਈ ਲਿਖਾਈ ਨਾਲ ਹੀ ਕ੍ਰਾਈਮ ਜੁੜਿਆ ਹੈ, ਪੜ੍ਹਾਈ ਲਿਖਾਈ ਨਾਲ ਹੀ ਨਸ਼ੇ ਜੁੜੇ ਨੇ, ਬੇਰੁਜ਼ਗਾਰੀ ਨਾਲ ਜੁੜਿਆ ਸਾਰਾ ਕੁਝ। ਤੁਸੀਂ ਕਦੇ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ, ਸਮੈਕ ਵੀ ਪੀਂਦਾ? ਨੋ, ਕੰਮ ਹੀ ਨਹੀਂ ਮਿਲਦਾ। ਤੁਸੀਂ ਟਿਫਨ ਲੈ ਕੇ ਘਰੋਂ ਜਾਓ, ਸ਼ਾਮ ਨੂੰ ਛੇ ਵਜੇ ਆਓ, ਅਗਲੇ ਦਿਨ ਦੀ ਸੋਚ ਹੁੰਦੀ ਹੈ। ਕਿਹੜਾ ਟਾਈਮ ਹੈ ਤੁਹਾਡੇ ਕੋਲ? ਵਿਹਲਾ ਮਨ ਸ਼ੈਤਾਨੀ ਦਾ ਘਰ। ਮੈਂ ਨਹੀਂ ਕਹਿੰਦਾ ਕਿ ਮੁੰਡਿਆਂ ਦਾ ਕਸੂਰ ਹੈ, ਜੋ ਸਿਸਟਮ 'ਚ ਧੱਕ ਦਿੱਤਾ ਜਾਂਦਾ, ਧੱਕ ਦਿੱਤਾ ਜਾਂਦਾ ਉਹਨਾਂ ਨੂੰ।
ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਬਾਈ ਬਾਈ ਤੇਈ ਤੇਈ ਸਾਲ ਦੀ ਉਮਰ 'ਚ ਸ਼ਹੀਦੀਆਂ ਦੇ ਗਏ, ਤੇ ਅੱਜ ਕੱਲ ਦੇ ਸਾਡੇ ਭਗਤ ਸਿੰਘ ਹੋਰਾਂ ਦੇ ਵਾਰਸ ਚਾਲੀ ਚਾਲੀ ਲੱਖ ਰੁਪਏ ਚੱਕੀ ਫਿਰਦੇ ਆ ਜੀ, ਮਾਂ ਦੀਆਂ ਵਾਲੀਆਂ ਵੇਚ ਕੇ, ਪਿਓ ਦੀ ਜ਼ਮੀਨ ਵੇਚ ਕੇ ਅੰਬੈਸੀਆਂ ਕੋਲੇ। ਉਹ ਗੋਰਿਆਂ ਨੂੰ ਕੱਢਣ ਲਈ ਮਰੀ ਗਏ ਭਗਤ ਸਿੰਘ ਹੋਰੀ, ਅਸੀਂ ਉਹਨਾਂ ਕੋਲ ਪਹੁੰਚਣ ਲਈ ਤੜਫੀ ਜਾਂਦੇ ਹਾਂ। ਇੰਗਲੈਂਡ ਦੀ ਐਮਬੈਸੀ 'ਚ ਮੈਂ ਗਿਆ, ਮੇਰੇ ਨਾਲ ਦੀ ਵਿੰਡੋ ਤੇ ਇੱਕ ਮੁੰਡਾ ਮਿੰਨਤਾਂ ਕਰੀ ਜਾਂਦਾ ਸੀ, ਗੋਰਿਆਂ ਦੀਆਂ ਮਿੰਨਤਾਂ ਕਰੀ ਜਾਂਦਾ ਸੀ, ਸਰ ਅਸੀਂ ਬਹੁਤ ਮਿਹਨਤੀ ਹਾਂ ਜੀ, ਤੁਹਾਡੇ ਮੁਲਕ 'ਚ ਜਾ ਕੇ ਬਹੁਤ ਮਿਹਨਤ ਕਰਾਂਗੇ, ਇੱਕ ਵਾਰੀ ਵੀਜ਼ਾ ਦੇ ਦਿਓ। ਮੈਨੂੰ ਭਗਤ ਸਿੰਘ ਦੀ ਆਤਮਾ ਤੜਫਦੀ ਨਜ਼ਰ ਆਈ। ਯਾਰ ਫਿਰ ਜੇ ਇਹਨਾਂ ਦੀਆਂ ਮਿੰਨਤਾਂ ਕਰਨੀਆਂ ਸੀ, ਬਾਈ ਬਾਈ ਸਾਲ ਦੇ ਹੀਰੇ ਕਿਉਂ ਮਰਵਾ ਲਏ? ਉਹ ਵੀ ਨੱਬੇ ਨੱਬੇ ਸਾਲ ਦੀ ਉਮਰ ਭੋਗ ਲੈਂਦੇ, ਗੋਰਿਆਂ ਨੂੰ ਇੱਥੇ ਹੀ ਰੱਖ ਲੈਂਦੇ ਯਾਰ, ਉਹਨਾਂ ਨੂੰ ਫਿਰ ਸੂਲੀ ਤੇ ਚੜਾਉਣ ਦੀ ਕੀ ਲੋੜ ਸੀ ਜੇ ਇਹਨਾਂ ਦੀਆਂ ਮਿੰਨਤਾਂ ਕਰਨੀਆਂ ਦੁਬਾਰਾ?